ਹਜ਼ਾਰਾਂ ਜਿਹੜੇ ਟਰੈਕਟਰ ਆ ਉਹ ਲੈ ਕੇ ਜਿਹੜੇ ਆ ਸੜਕਾਂ ਦੇ ਉੱਤੇ ਖਲੋਵਾਂਗੇ ਦਿੱਲੀ ਵਾਲ ਨੂੰ ਮੂੰਹ ਕਰਕੇ ਕਿਉਂਕਿ ਸਾਡੀ ਜਿਹੜੀ ਐਮਐਸਪੀ ਗਰੰਟੀ ਕਾਨੂੰਨ ਆ ਉਹ ਸਰਕਾਰ ਦੇ ਨਹੀਂ ਰਹੀ ਕਰਜ਼ਾ ਜਿਹੜਾ ਕਿਸਾਨਾਂ ਮਜ਼ਦੂਰਾ ਸਰ ਚੜਿਆ ਉਹਨੂੰ ਖਤਮ ਨਹੀਂ ਕਰ ਰਹੀ ਆ ਜੂਨ ਦੇ ਵਿੱਚ ਜਿਹੜੀਆਂ ਆ ਰਹੀਆਂ ਇਹਨਾਂ ਦੀਆਂ ਲੱਛਣਾਂ ਉਹਨਾਂ ਦੇ ਵਿੱਚ ਇਹਨਾਂ ਨੂੰ ਦੱਸ ਦੇਾਂਗੇ ਪੱਪਾਂ ਭਾਰ ਹੋ ਕੇ ਕਿਸਾਨ ਤੇ ਮਜ਼ਦੂਰ ਜਿਹੜਿਆ ਇਸ ਮੋਦੀ ਸਰਕਾਰ ਨੂੰ ਜਿਹੜਾ ਮੂੰਹ ਤੋੜਵਾ ਚਬਾਬ ਜਿਹੜਾ ਉਹ ਦੇਣਗੇ ਦਿੱਲੀ ਜਾਂਦੇ ਕਿਸਾਨਾਂ ਨੂੰ ਰੋਕਣ ਅਤੇ ਉਹਨਾਂ ਦੇ ਉੱਤੇ ਤਸ਼ੱਦਦ ਢਾਉਣ ਤੋਂ ਬਾਅਦ ਬਾਕੀ ਕਿਸਾਨ ਜਥੇਬੰਦੀਆਂ ਦੇ ਵੱਲੋਂ ਅੱਜ ਟਰੈਕਟਰ ਮਾਰਚ ਦੇ ਦਿੱਲੀ ਵੱਲ ਨੂੰ ਮੂੰਹ ਕਰ ਦਿੱਤੇ ਗਏ ਨੇ ਤਸਵੀਰਾਂ ਅਮਰਸਰ ਦੇ ਗੋਲਡਨ ਗੇਟ ਦੀਆਂ ਨੇ ਜਿੱਥੇ ਕਿਸਾਨ ਜਥੇਬੰਦੀਆਂ ਆਪਣੇ ਟਰੈਕਟਰ ਲੈ ਕੇ ਪਹੁੰਚ ਰਹੀਆਂ ਨੇ ਤੇ ਉਹਨਾਂ ਦੇ ਵੱਲੋਂ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਕਿਸਾਨਾਂ ਨੇ ਕਿਹਾ ਕਿ ਦੇਸ਼ ਭਰ ਦੇ ਵਿੱਚ 400 ਜਥੇਬੰਦੀਆਂ ਦੇ ਵੱਲੋਂ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ ਟਰੈਕਟਰ ਲੈ ਕੇ ਉਸ ਸੜਕਾਂ ਦੇ ਉੱਤੇ ਉਤਰਨਗੇ ਅਤੇ ਕੇਂਦਰ ਸਰਕਾਰ ਦੇ ਖਿਲਾਫ ਰੋਸ ਪ੍ਰਗਟ ਕਰਨਗੇ। ਉਹਨਾਂ ਇਹ ਵੀ ਮੰਗ ਕੀਤੀ ਕਿ ਕੇਂਦਰ ਸਰਕਾਰ ਦੇ ਵੱਲੋਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਕੀਤਾ ਜਾਵੇ ਕਿਸਾਨਾਂ ਨੂੰ ਐਮਐਸਪੀ ਦਿੱਤੀ ਜਾਵੇ। ਮੈਂ ਜੀ ਗੁਰਦੇਵ ਸਿੰਘ ਵਰਪਾਲ ਕਿਸਾਨ ਸੰਘਰਸ਼ ਕਮੇਟੀ ਦਾ ਸੂਬਾ ਮੀਤ ਪ੍ਰਧਾਨ। ਕੀ ਪ੍ਰੋਗਰਾਮ ਲਿਖਿਆ ਗਿਆ ਤੇ ਕਿੱਥੇ ਲਿਖਿਆ ਗਿਆ? ਵੇਖੋ ਜੀ ਅੱਜ ਅਸੀਂ ਜਿਹੜਾ ਸੀਗਾ ਐਮਐਸਬੀ ਗਰੰਟੀ ਕਾਨੂੰਨ ਲੈਣ ਦਾ ਕਰਕੇ ਜਿਹੜਾ ਰੋਸ ਪ੍ਰਦਰਸ਼ਨ ਲਗਾਤਾਰ ਕਰ ਰਹੇ ਹਾਂ ਤੇ ਅੱਜ ਅਸੀਂ ਜੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਜਿਹੜਾ ਵਾ ਲਿਖਿਆ ਗਿਆ ਵੀ ਸਾਰੇ ਹਿੰਦੁਸਤਾਨ ਦੇ ਵਿੱਚ ਸਾਰੇ ਭਾਰਤ ਦੇ ਵਿੱਚ ਜਿਹੜਾ ਵਾ ਅੱਜ ਅਸੀਂ ਟਰੈਕਟਰ ਜਿਹੜੇ ਆ ਉਹਨਾਂ ਨੂੰ ਸੜਕਾਂ ਦੇ ਉੱਤੇ ਲਿਆਂੜ ਕੇ ਦਿੱਲੀ ਵੱਲ ਨੂੰ ਮੂੰਹ ਕਰਕੇ ਖਿਲਾਰਾਂਗੇ ਤੇ ਅੱਜ ਅਸੀਂ ਜਿਹੜਾ ਵਾ ਗੋਲਡਨ ਗੇਟ ਅੰਮ੍ਰਿਤਸਰ ਤੇ ਖਲੋਤੇ ਹੋਏ ਆ ਤੇ ਇੱਥੇ ਅੱਜ ਅਸੀਂ ਜਿਹੜਾ ਵਾ ਹਜ਼ਾਰਾਂ ਜਿਹੜੇ ਟਰੈਕਟਰ ਆ ਉਹ ਲੈ ਕੇ ਜਿਹੜੇ ਆ ਸੜਕਾਂ ਦੇ ਉੱਤੇ ਖਲੋਵਾਂਗੇ ਦਿੱਲੀ ਵੱਲ ਨੂੰ ਮੂੰਹ ਕਰਕੇ ਕਿਉਂਕਿ ਸਾਡੀ ਜਿਹੜੀ ਐਮਐਸਬੀ ਗ ਉਹਨੂੰ ਖਤਮ ਨਹੀਂ ਕਰ ਰਹੀ ਦੂਜਾ ਸਾਡਾ ਬਿਜਲੀ ਐਕਟ ਨੂੰ ਖਤਮ ਨਹੀਂ ਕਰ ਰਹੀ ਉਹ ਤੋਂ ਪ੍ਰੋਡਕਸ਼ਨ ਦਾ ਬੋਰਡ ਆ ਉਹਨੂੰ ਵਾਪਸ ਨਹੀਂ ਲੈ ਰਹੀ ਇਸ ਕਰਕੇ ਇਹ ਜਿਹੜੀਆਂ 2020 ਦੇ ਵਿੱਚ ਮੰਗਾਂ ਜਿਹੜੀਆਂ ਮੋਦੀ ਸਰਕਾਰ ਨੇ ਸਾਡੇ ਨਾਲ ਵਾਅਦੇ ਕੀਤੇ ਸੀਗੇ ਮੰਨੀਆਂ ਹੋਈਆਂ ਸੀਗੀਆਂ ਉਹ ਉਹਨਾਂ ਨੂੰ ਪੂਰਿਆਂ ਕਰਨ ਵਾਸਤੇ ਜਿਹੜਾ ਵਾ ਇਹਨਾਂ ਨੇ ਕੋਰਾ ਇਨਕਾਰ ਕਰ ਦਿੱਤੀ ਸਾਨੂੰ ਤੇ ਸਾਡੇ ਜਿਹੜੇ ਕਿਸਾਨ ਨੇ ਉਹ ਦਿੱਲੀ ਨੂੰ ਜਾਣ ਵਾਸਤੇ ਜਿਹੜੇ ਆ ਉਥੇ ਸ਼ੰਭੂ ਬਾਰਡਰ ਤੇ ਬੈਠੇ ਹੋਏ ਨੇ ਸਾਡਾ ਸ਼ੁਭਦੀਪ ਸਿੰਘ ਜਿਹੜਾ ਉਹ ਵੀ ਮਾਰਿਆ ਗਿਆ ਉਹਦੇ ਵਿਰੋਧ ਦੇ ਵਿੱਚ ਜਿਹੜਾ ਵਾ ਅੱਜ ਅਸੀਂ ਜਿਹੜਾ ਵਾ ਦਿੱਲੀ ਵੱਲ ਨੂੰ ਮੂੰਹ ਕਰਕੇ ਜਿਹੜਾ ਪੂਰੇ ਭਾਰਤ ਦੇ ਵਿੱਚ ਜਿਹੜਾ ਵਾ ਹਜ਼ਾਰਾਂ ਟਰੈਕਟਰ ਜਿਹੜੇ ਆ ਉਹ ਛੜਕਾਂ ਦੇ ਉੱਤੇ ਲੱਖਾਂ ਟਰੈਕਟਰ ਸਾਰੇ ਭਾਰਤ ਦੇ ਵਿੱਚ ਛੜਕਾਂ ਦੇ ਉੱਤੇ ਆਉਣਗੇ ਤੇ ਲੇਕਿਨ ਸਾਨੂੰ ਜੇ ਲੋੜ ਪਈ ਦਿੱਲੀ ਜਾਣ ਦੀ ਤੇ ਅਸੀਂ ਜਿਹੜਾ 14 ਮਾਰਚ ਦਾ ਵਾ ਉਹ ਅਸੀਂ ਮਾਂ ਪੰਚਾਇਤ ਜਿਹੜੀ ਆ ਪਹਿਲਾਂ ਦਿੱਲੀ ਦੇ ਵਿੱਚ ਕਰ ਰਹੇ ਆ ਉਸ ਤੋਂ ਬਾਅਦ ਵਿੱਚ ਜੇ ਸਾਨੂੰ ਜਾਣਾ ਪਿਆ ਤੇ ਅਸੀਂ ਦਿੱਲੀ ਨੂੰ ਕੂਚ ਵੀ ਕਰਾਂਗੇ। ਦਾ ਤਾਂ ਕੇਂਦਰ ਸਰਕਾਰ ਦੇ ਉੱਪਰ ਇਹਦਾ ਅਸਰ ਹੋਵੇਗਾ ਜੀ। ਬਿਲਕੁਲ ਜੀ ਬਿਲਕੁਲ ਜਦੋਂ ਕੇਂਦਰ ਸਰਕਾਰ ਤੇ ਹੀ ਸਾਰਾ ਅਸਰ ਹੋਣਾ ਜੀ ਇਸ ਗੱਲ ਦਾ। ਜੇ ਮੱਲਵਾ ਅੱਜ ਕਿਸਾਨ ਤੇ ਮਜ਼ਦੂਰ ਜਿਹੜੇ ਉਹ ਸੜਕਾਂ ਤੇ ਆ ਸਕਦੇ ਆ ਤੇ ਕੱਲ ਨੂੰ ਉਹ ਇਹਨਾਂ ਨੂੰ ਇਨਾਂ ਦੇ ਵਿੱਚ ਵੜਨ ਤੋਂ ਵੀ ਕਿਉਂਕਿ 24 ਦੇ ਵਿੱਚ ਆ ਜੂਨ ਦੇ ਵਿੱਚ ਜਿਹੜੀਆਂ ਆ ਰਹੀਆਂ ਇਹਨਾਂ ਦੀਆਂ ਲੱਛਣਾਂ ਉਹਨਾਂ ਦੇ ਵਿੱਚ ਇਹਨਾਂ ਨੂੰ ਦੱਸ ਦੇਵਾਂਗੇ ਪੱਪਾਂ ਭਾਰੋ ਕੇ ਕਿਸਾਨ ਤੇ ਮਜ਼ਦੂਰ ਜਿਹੜੇ ਆ ਇਸ ਮੋਦੀ ਸਰਕਾਰ ਨੂੰ ਜਿਹੜਾ ਮੂੰਹ ਤੋੜਵਾ ਜਵਾਬ ਜਿਹੜਾ ਉਹ ਦੇਣਗੇ ਕਿਸਾਨਾਂ ਦੇ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੇ ਵੱਲੋਂ ਭਾਜਪਾ ਲੀਡਰਾਂ ਦਾ ਤਿੱਖਾ ਵਿਰੋਧ ਕੀਤਾ ਜਾਵੇਗਾ ਸੁਭਜਿੰਦਰ ਸਿੰਘ ਬਾਹੂ ਕਿਸਾਨ ਸੰਘਰਸ਼ ਕਮੇਟੀ ਤੋਂ ਮਾਝਾ ਜ਼ੋਨ ਪ੍ਰਧਾਨ ਪ੍ਰਧਾਨ ਜੀ ਕੇਂਦਰ ਸਰਕਾਰ ਦੀ ਕਿਸਾਨਾਂ ਪ੍ਰਤੀ ਨੀਤੀ ਵੀ ਲੱਗ ਰਹੀ ਹੈ ਪੰਜਾਬ ਦੇ ਇਹ ਡਬਲਚ WTO ਦੇ ਦਬਾਅ ਹੇਠ ਭਾਰਤ ਸਰਕਾਰ ਸਾਡੇ ਕਿਸਾਨਾਂ ਤੇ ਮਜ਼ਦੂਰਾਂ ਦੇ ਨਾਲ ਧੱਕਾ ਕਰ ਰਹੀ ਆ ਇਹ WTO ਦਾ ਮੈਂਬਰ ਆ ਭਾਰਤ ਔਰ ਉਹਦੇ ਕਾਰਨ ਹੀ ਸਾਡੀ MSP ਲਾਗੂ ਨਹੀਂ ਹੋ ਰਹੀ ਉਹਦੇ ਕਾਰਨ ਹੀ ਸਾਡੇ ਉੱਪਰ ਪਹਿਲਾਂ ਕਾਨੂੰਨ ਥੋਪੇ ਗਿਆ ਸੀ ਉਹਦੇ ਕਾਰਨ ਹੀ ਕਿਸਾਨਾਂ ਦੇ ਨਾਲ ਇਹ ਧੱਕਾ ਕਰ ਰਹੇ ਆ ਪਰ ਭਾਰਤ ਨੂੰ ਇਹ ਗੱਲ ਸਮਝਣੀ ਪਾਉਗੀ ਇਹ ਡੈਮੋਕ੍ਰੈਟਿਕ ਦੇਸ਼ ਆ ਪੰਜਾਬੀਆਂ ਨੇ ਪਹਿਲਾਂ ਵੀ ਆਜ਼ਾਦੀ ਦਿਵਾਈ ਸੀ ਅੰਗਰੇਜ਼ਾਂ ਤੋਂ ਵੀ ਦਿਵਾਈ ਸੀ ਅਬਦਾਲੀ ਤੋਂ ਵੀ ਦਿਵਾਈ ਸੀ ਮੁਗਲਾਂ ਤੋਂ ਵੀ ਦਿਵਾਈ ਸੀ ਭਾਰਤ ਨੂੰ ਆਜ਼ਾਦੀ ਤੇ ਹੁਣ ਇਹ ਜਿਹੜੇ ਕਾਲੇ ਅੰਗਰੇਜ਼ ਇੱਕ ਰੂਪ ਦੇ ਵਿੱਚ ਗਰੇਜ ਤੇ ਚਲੇ ਗਏ ਉਹਨਾਂ ਦਾ ਜਿਹੜਾ ਰਾਜ ਦਾ ਸਿਸਟਮ ਇੱਥੇ ਛੱਡ ਗਏ ਉਹ ਰੂਪ ਦੇ ਵਿੱਚ ਇਹਨਾਂ ਨੂੰ ਛੱਡ ਗਏ ਇੱਥੇ ਕਾਲੇ ਅੰਗਰੇਜ਼ਾਂ ਨੂੰ ਇਹਨਾਂ ਤੋਂ ਵੀ ਆਜ਼ਾਦੀ ਪੰਜਾਬ ਦੇ ਕਿਸਾਨ ਤੇ ਮਜ਼ਦੂਰ ਦਵਾਉਣਗੇ ਔਰ ਜਿਹੜਾ ਸਰਕਾਰ ਦੀਆਂ ਨੀਤੀਆਂ ਐ ਕਾਰਪੋਰੇਟ ਘਰਾਣਿਆਂ ਦਾ ਲੋਨ ਤੜਾ-ਤੜਾ ਮਾਫ ਹੋ ਰਿਹਾ ਏ। ਨੀਰੇ ਮੋਦੀ ਇੱਥੋਂ ਚਲਾ ਗਿਆ, ਮਾਲੀਆ ਬੜੇ ਪੈਸੇ ਸਾਡੇ ਲੈ ਗਿਆ, ਉਹ ਤੁਹਾਡਾ ਤੇ ਸਾਡਾ ਪੈਸਾ ਏ, ਸਰਕਾਰਾਂ ਦਾ ਪੈਸਾ ਨਹੀਂ ਉਹ ਰਾਈਟ ਆਫ ਇੱਕਦਮ ਕਰ ਦਿੰਦੇ ਆ। ਤੇ ਕਿਸਾਨਾਂ ਮਜ਼ਦੂਰਾਂ ਦਾ ਜਿਹੜਾ 3 ਲੱਖ ਦਾ ਕਰਜ਼ਾ ਹੋਵੇ, 4 ਲੱਖ ਦਾ ਕਰਜ਼ਾ ਹੋਵੇ, ਉਹਨੂੰ ਐਨਾ ਬੈਂਕ ਕਾਰਪੋਰੇਟ ਪਰੇਸ਼ਾਨ ਕਰਦੇ ਆ ਕਿ ਉਹਨਾਂ ਨੂੰ ਆਤਮ ਹੱਤਿਆ ਕਰਨੀ ਪੈਂਦੀ ਆ। ਇਸ ਦੇ ਸਬੰਧ ਦੇ ਵਿੱਚ ਅਸੀਂ ਇਕੱਠੇ ਹੋ ਰਹੇ ਹਾਂ ਲੋਕਾਂ ਨੂੰ ਘਰ ਡੋਰ ਟੂ ਡੋਰ ਜਾ ਕੇ ਜਾਗਰੂ ਕਰ ਰਹੇ ਹਾਂ ਵੱਡਾ ਸੰਗਠਨ ਸਾਡਾ ਬਣ ਰਿਹਾ ਸਮੁੱਚੇ ਭਾਰਤ ਦਾ ਤੇ ਅਸੀਂ ਇਹਨਾਂ ਸਰਕਾਰਾਂ ਨੂੰ ਜੜੋਂ ਉਖਾੜ ਕੇ ਦਮ ਲਾਵਾਂਗੇ 2024 ਦੀ ਇਲੈਕਸ਼ਨ ਆਉਣ ਵਾਲੀ ਹੈ ਜਿਵੇਂ ਭਾਰਤ ਸਰਕਾਰ ਨੇ ਖੱਟੜ ਸਰਕਾਰ ਨੇ ਸਾਡੇ ਬਾਰਡਰ ਲਾਏ ਨਾ ਸ਼ੰਭੂ ਮੋਰਚੇ ਦੇ ਉੱਪਰ ਉਵੇਂ ਪਿੰਡਾਂ ਦੇ ਵਿੱਚ ਬਾਰਡਰ ਲੱਗਣਗੇ ਬੀਜੇਪੀ ਦੇ ਲੀਡਰਾਂ ਨੂੰ ਪਿੰਡਾਂ ਵਿੱਚ ਵੜ ਨਹੀਂ ਦਿੱਤਾ ਜਾਊਗਾ ਬਾਈਕਾਟ ਕੀਤਾ ਜਾਵੇਗਾ ਪਿੰਡਾਂ ਵਿੱਚ ਬਿਲਕੁਲ ਬਾਈਕਾਟ ਕੀਤਾ ਜਾਊਗਾ ਕਿ ਮੀਟਿੰਗ ਵੀ ਕਰਨ ਨਹੀਂ ਦਿੱਤੀ ਜਾਊਗੀ ਇਹਨਾਂ ਨੂੰ ਪਿੰਡਾਂ ਦੇ ਵਿੱਚ ਕੋਈ ਪ੍ਰੋਗਰਾਮ ਵੱਡਾ ਲਿਖਿਆ ਜਾਣਾ ਹੈ ਕਿ ਬਿਲਕੁਲ ਸੰਯੁਕਤ ਕਿਸਾਨ ਮੋਰਚੇ ਦੀ ਜੋ ਵੀ ਕਾਲ ਹੋਊਗੀ ਉਹਨੂੰ ਇਨ ਬੋਨ ਇੱਥੇ ਲਾਗੂ ਕੀਤਾ ਜਾਊਗਾ ਵੱਡਾ ਪ੍ਰੋਗਰਾਮ ਲਿਖਿਆ ਜਾਊਗਾ ਬੀਜੇਪੀ ਨੂੰ ਸ਼ਿਕਸ਼ਟ ਦੇ ਕੇ ਹੀ ਰਾਵਾਂਗੇ ਕਿਉਂਕਿ ਬੀਜੇਪੀ ਕਿਸਾਨ ਤੇ ਮਜ਼ਦੂਰ ਵਿਰੋਧੀ ਹੈ ਲੱਗਦਾ ਕਿ ਜਿੱਥੇ ਕਿਸਾਨ ਕਈ ਲੋਕ ਸੋਚਦੇ ਨੇ ਕਿ ਕਿਸਾਨਾਂ ਦੀ ਲੜਾਈ ਹੈਗੀ ਆ ਉਹ ਲੋਕਾਂ ਨੂੰ ਅਪੀਲ ਕਰਨਾ ਅਸੀਂ ਪੰਜਾਬ ਦੇ ਲੋਕਾਂ ਨੂੰ ਤੇ ਭਾਰਤ ਦੇ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਹਾਂ ਕਿਸਾਨਾਂ ਦੀ ਲੜਾਈ ਨਹੀਂ ਆ ਇਹ ਆਮ ਵਰਗ ਦੀ ਲੜਾਈ ਆ ਅੱਜ ਜੇ ਅਸੀਂ 20 ਰੁਪਏ ਕਿਲੋ ਕਣਕ ਵੇਚ ਰਹੇ ਆ ਤੇ 30-35 ਰੁਪਏ ਕਿਲੋ ਆਟਾ ਅੱਜ ਵੀ ਮਹਿੰਗਾਈ ਦੇ ਦੌਰ ਚ ਵੀ 30-35 ਰੁਪਏ ਕਿਲੋ ਆਟਾ ਆਮ ਵਰਗ ਨੂੰ ਮਿਲ ਰਿਹਾ ਆ ਆਟਾ ਤੇ ਹਰ ਬੰਦਾ ਖਾਂਦਾ ਏ ਜੇ ਕਿਸਾਨੀ ਖਤਮ ਹੋ ਗਈ ਤੇ ਆਟਾ 200 ਰੁਪਏ ਕਿਲੋ ਮਰਨਾ ਏ ਕਿਉਂਕਿ ਇਹਨਾਂ ਸਟੋਰਾਂ ਦੇ ਵਿੱਚ ਸਟੋਰ ਕਰ ਲੈਣਾ ਜਿਵੇਂ ਵੇਖੋ ਜਿਹੜੀ ਚੀਜ਼ ਤੇ ਐਮਐਸਪੀ ਨਹੀਂ ਆ ਆਲੂ ਕਿਸਾਨ 2 ਰੁਪਏ 3 ਰੁਪਏ ਕਿਲੋ ਵੇਚਦਾ ਪਰ ਜਿਹੜਾ ਐਂਡ ਯੂਜ਼ਰ ਆ ਜਿਹੜਾ ਖਪਤਕਾਰ ਆ ਜਿਹੜਾ ਆਮ ਆਮ ਆ ਰਸੋਈ ਦਾ ਜਿਤ ਕੋ ਜਾਣਦਾ ਆ ਆਲੂ ਉਹਨੂੰ 20-25 ਰੁਪਏ ਤੋਂ ਥੱਲੇ ਨਹੀਂ ਮਿਲ ਰਿਆ ਇਹ ਬਾਕੀ ਕਮਾਈ ਸਾਰੀ ਕਾਰਪੋਰੇਟ ਘਰਾਣਿਆਂ ਦੀ ਆ ਉਹ ਇਸ ਕਰਕੇ ਅਸੀਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਆ ਇਹ ਲੜਾਈ ਜਿਹੜੀ ਕਿਸਾਨਾਂ ਦੀ ਨਹੀਂ ਆ ਸਰਕਾਰ ਨੂੰ ਸਰਕਾਰ ਕਿਸਾਨਾਂ ਦੀ ਲੜਾਈ ਬਣਾ ਰਹੀ ਆ ਇਹ ਲੜਾਈ ਆਮ ਵਰਗ ਦੀ ਸਮੁੱਚੇ ਸਮਾਜ ਦੀ ਲੜਾਈ ਆ ਸਮੁੱਚੇ ਸਮਾਜ ਨੂੰ ਬੇਨਤੀ ਆ ਤੁਹਾਡੇ ਮਾਧਿਅਮ ਦਰਾਈ ਤੇ ਸਾਡਾ ਸਾਥ ਦੇਣ ਦਸ ਦੇ ਕੇ 2020 ਵਿੱਚ 13 ਮਹੀਨੇ ਦਿੱਲੀ ਦੀਆਂ ਗੁਰੂਹਾਂ ਦੇ ਉਤੇ ਕਿਸਾਨ ਡੱਟੇ ਬੈਠੇ ਰਹੇ ਹਾਲਾਂਕਿ ਖੇਤੀ ਕਾਨੂੰਨ ਦਾ ਰੱਦ ਹੋ ਗਿਆ ਪਰ ਐਮਐਸਪੀ ਵਾਲੀ ਮੰਗ ਉਹਨਾਂ ਦੀ ਨਹੀਂ ਮੰਨੀ ਗਈ ਜਿਸ ਨੂੰ ਮਨਾਉਣ ਦੇ ਲਈ ਹੁਣ ਕਿਸਾਨਾਂ ਦੇ ਵੱਲੋਂ ਮੁੜ ਤੋਂ ਕਿਸਾਨ ਅੰਦੋਲਨ ਸ਼ੁਰੂ ਕੀਤਾ ਗਿਆ ਹੈ ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ ਪੰਜਾਬੀ ਲੁਕ ਚੈਨਲ